ਨਾਲ ਸਭ ਰੱਬ ਰੂਹਾਂ ਦੇ ਦਰਸ਼ਨ ਹੋਏ ਨੇ, ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਬਹੁਤ ਸਾਰੀਆਂ ਮੁਬਾਰਕਾਂ ਸਾਰੇ ਪਰਿਵਾਰ ਨੂੰ। ਅੱਜ ਬੜਾ ਭਾਗਾਂ ਭਰਿਆ ਦਿਨ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਦੋ ਪਰਿਵਾਰਾਂ ਦਾ ਮੇਲ ਹੋਇਆ, ਦੋ ਰੂਹਾਂ ਦਾ ਮੇਲ। ਦੀ ਧਰਤੀ, ਇਹ ਗੁਰੂ ਪੀਰਾਂ ਦੀ ਧਰਤੀ, ਕਿਤੇ ਨੱਚਦੀ ਜਵਾਨੀ, ਕਿਤੇ ਟਹਿਕਦੇ ਬੁਢੇਪੇ, ਲਹਿਰਾਉਂਦੀਆਂ ਫਸਲਾਂ। ਇਸ ਧਰਤੀ ਦਾ ਮਾਣ, ਇਸ ਧਰਤੀ ਦੀ ਸ਼ਾਨ, ਲੋਕ ਬੋਲੀਆਂ, ਲੋਕ ਸਾਜ਼ਾਂ ਦਾ ਸੁਮੇਲ ਪੇਸ਼ ਕਰਾਂਗੇ ਮਲਵਈ। ਓ ਬਈ ਸ਼ਰਦਾ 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 ਡੇਰੇ ਵਾਲੇ ਸੰਤਾਂ ਦੇ, ਮੈਂ ਰਿਹਾ ਸੀ ਗੁਰਮੁਖੀ, ਉਹ ਰਿਹਾ ਸੀ ਗੁਰਮੁਖੀ ਪੜ੍ਹਦਾ, ਨਿਤਨੇਮ ਰੋਜ਼ ਕਰਦਾ, ਵੀ ਮਾੜੇ ਬੰਦੇ ਦੇ ਕੋਲ ਨਾ, ਉਹ ਮਾੜੇ ਬੰਦੇ ਦੇ ਕੋਲ ਨਾ ਖੜਦਾ, ਫਲ ਮੈਨੂੰ ਟੁੱਟ ਜੋ ਗਿਆ, ਉਹ ਮੁੜ ਕੇ ਵੇਲ ਨਹੀਂ, ਉਹ ਮੁੜ ਕੇ ਵੇਲ ਨਹੀਂ ਚੜਦਾ। ਮੈਨੂੰ ਪਰਮੇਸ਼ਰ ਦਾ ਲੈ ਕੇ ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ, ਕਿਤੇ ਵਿੱਚ ਵੜਦਾ ਨਾ ਪਰਮੇਸ਼ਰ ਦਾ। ਅਮਾਰ ਉਹ ਟਾਂਡਾ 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 ਪਤਲੇ ਜੇ ਲੱਕ ਵਾਲੀ ਨੀ, ਤੇਰਾ ਘੱਗਰਾ ਢਲਕਦਾ ਆ, ਘੱਗਰਾ ਢਲਕਦਾ ਜਾਂਦਾ, ਦਰਸ਼ਨ ਜੇ ਹੋ ਜੇ ਬਿਨਾਂ ਪੀਤੀ ਤੋਂ ਨਸ਼ਾ ਚੜ ਜਾਂਦਾ, ਬਿਨ ਪੀਤੀ ਤੋਂ ਨਸ਼ਾ ਚੜ ਜਾਂਦਾ, ਵੀ ਅੱਖ ਬਣ ਜਾਣ ਦੀ ਤੇ ਆਲਣੇ ਆਂਡਾ ਅੱਖ ਬਣ ਜਾਣ ਦੀ, ਹਿਲਦੇ ਆਲਣੇ ਹਿਲਦੇ ਆਲਣੇ ਹਿਲਦੇ ਆਲਣੇ ਆਂਡਾ ਅੱਖ ਬਣ ਜਾਣ ਦੀ, ਹਿਲਦੇ ਆਲਣੇ ਆਂਡਾ ਅੱਖ ਬਣ ਜਾਣ ਦੀ, ਹਿਲਦੇ ਆਲਣੇ ਆਂਡਾ ਅੱਖ ਬਣ ਜਾਣ ਦੀ। ਅਮਾਰ ਤੇ ਬੜੀ ਦੇ ਉਹ ਰੜਕੇ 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 ਬਾਗੀਆਂ ਨੇ ਬਾਗ ਛੇੜਦੇ, ਬਾਗ ਛੇੜਦੇ ਪਹਿਰ ਤੇ ਆ, ਛੇੜਦੇ ਪਹਿਰ ਤੇ ਤੜਕੇ ਗਾ ਪਟਵਾਰੀ ਦੀ ਕਹਿੰਦਾ ਲੈ ਗਏ ਚੋਰ ਜੇ, ਉਹ ਲੈ ਗਏ ਚੋਰ ਜੇ ਫੜ ਕੇ, ਅੱਧਿਆਂ ਨੂੰ ਚਾ ਚੜ ਗਿਆ, ਅੱਧੇ ਪੈ ਗਏ ਮੱਥੇ ਹੱਥ, ਆ ਪੈ ਗਏ ਮੱਥੇ ਹੱਥ ਧਰ ਕੇ, ਭੀੜੀ ਦੀ ਗਲੀ ਵਿੱਚ ਹੋ ਗਏ ਟੱਕਰੇ, ਆ ਡਾਂਗ ਤੜਾ ਤੜ ਖੜ ਗਈ, ਅੰਦਰੋਂ ਤੂੰ ਨਿਕਲੀ, ਕਰਦਾ ਖੇਡਣਾ ਬਣ ਗਈ, ਅੰਦਰੋਂ ਤੂੰ ਨਿਕਲੀ, ਤੂੰ ਨਿਕਲੀ, ਕਰਦਾ ਖੇਡਣਾ ਬਣ ਗਈ, ਅੰਦਰੋਂ ਤੂੰ ਨਿਕਲੀ, ਹਲੋ ਕਰਦਾ ਖੇਡਣਾ, ਕਰਦਾ ਖੇਡਣਾ ਬਣ ਕੇ ਅੰਦਰੋਂ ਤੂੰ ਨਿਕਲੀ। ਉਹ ਬੋਲ ਤੇ ਜਾਂਦੇ ਉਹ ਕਾਨਾ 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 ਬਈ ਉੱਚੀਆਂ ਖੂਹੀਆਂ ਤੇ ਡੋਲ ਖੜਕਦੇ ਆ, ਪਾਣੀ ਭਰਨ ਰਕਾਨਾ, ਥੋੜੀ ਥੋੜੀ ਮੈਂ ਭਿੱਜ ਗਈ, ਨਾਲ ਭਿੱਜ ਗਿਆ ਤਿਉਰ ਆ, ਭਿੱਜ ਗਿਆ ਦਿਓਰ ਬਗਾਨਾ ਸੋਹਣੀ ਚੰਨ ਮੰਗਦੀ, ਦੇਵ ਲੈ ਭਗਵਾਨਾ ਸੋਹਣੀ ਚੰਨ ਮੰਗਦੀ, ਦੇਵ ਲੈ ਭਗਵਾਨਾ ਸੋਹਣੀ ਚੰਨ ਮੰਗਦੀ,
ਭਗਵਾਨਾ ਸੋਹਣੀ ਚੰਨ ਮੰਗਦੀ,
ਦੇਵ ਲੈ ਭਗਵਾਨਾ ਸੋਹਣੀ ਚੰਨ ਮੰਗਦੀ,
ਭਗਵਾਨਾ ਸੋਹਣੀ ਚੰਨ ਮੰਗਦੀ,
ਦੇਵ ਲੈ ਭਗਵਾਨਾ ਸੋਹਣੀ ਚੰਨ ਮੰਗਦੀ,
ਭਗਵਾਨਾ ਸੋਹਣੀ ਚੰਨ ਮੰਗਦੀ।
ਮੋੜ ਤੇ ਚਾਰ ਤੇ ਹੈ। Oh, I am very happy, happy, I am very. ਜਿਹੜੇ ਵੈਰੀ ਹੈਪੀ ਆ, ਉਹ ਜ਼ੋਰਦਾਰ ਤਾੜੀ ਮਾਰ ਦਿਓ। ਜਿਹੜੇ ਵੈਰੀ ਹੈਪੀ, ਪੂਰੇ ਖੁਸ਼, ਕਿਹੜੇ ਕਿਹੜੇ ਆ ਭਾਈ ਅੱਜ ਵਿਆਹ 'ਚ ਪੂਰੇ ਖੁਸ਼? ਇੱਕ ਜ਼ੋਰਦਾਰ ਤਾੜੀ। ਹਾਂ, ਵੈਰੀ ਗੁੱਡ। ਆ ਬਾਈ ਨੇ ਦੱਸਤਾ ਵੀ ਆਪਾਂ ਪੂਰੇ ਖੁਸ਼ ਆਪਣੇ ਯਾਰ ਦਾ ਵਿਆਹ। ਤਾੜੀ ਵੀ ਮਾਰੀ ਹੈ, ਨਾਲ ਫਿਰ ਕਿਲਕਾਰੀ ਵੀ ਮਾਰੀ ਹੈ, ਕਿਉਂਕਿ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਂਦੇ। ਓ I am very happy, happy, I am very, oh, I am very happy, happy, you are more glad by your people was so much very bad by your people,
Very bad by your people,
so much very bad by your people was
so much very bad by your people
so much very bad by your people was
so much very bad by your people.
ਮੋੜ ਤੇ ਚਾਰ ਤੇ। ਧੰਨਵਾਦ ਕਰਦੇ ਹਾਂ ਦੁਬਾਰਾ ਫੇਰ ਸਾਰੀ ਧਾਮੀ ਫੈਮਿਲੀ, ਸਾਡਾ ਬਾਈ ਪ੍ਰਗਟ ਧਾਮੀ ਜ਼ਿੰਦਗੀ ਦਾ ਅਜ਼ੀਜ਼ ਮਿੱਤਰ ਹੈ। ਹਰ ਸਾਡਾ ਪਿੰਡ ਵੀਰ ਨੂੰ ਰਾਈਆ ਸਾਡਾ, ਉਹ ਰਾਈਆ ਸਾਡਾ ਪਿੰਡ ਵੀਰ ਨੂੰ ਦੱਸਦੀ ਏ ਪਤਾ ਟਿਕਾਣਾ ਫੂਲ ਕਚਹਿਰੀ ਜ਼ਿਲ੍ਹਾ ਬਠਿੰਡਾ। ਆ ਦੇਸੀ ਸਾਡਾ ਬਾਣਾ ਵੀ ਪਿਓਰ ਮਾਲਵਾ ਠੇਠ ਪੰਜਾਬੀ। ਉਹ ਵੱਡਾ ਸਾਡਾ ਲਾਣਾ ਵੱਡੇ ਖੂਨਾਂ ਦੇ ਘਰ ਹੈ ਮੇਰਾ। ਅੱਜ ਜਿੱਥੇ ਖੂਬ ਰਾਣਾ ਮਿਲਣਾ ਸੀ ਸਦਕੇ, ਜੇ ਹੋਵੇ ਕਿਤੇ ਆਣਾ ਮਿਲਣਾ ਸੀ ਸਦਕੇ। ਬੈਠ ਬਾਬੀ, ਜੇ ਹੋਵੇ ਕਿਤੇ ਆਣਾ ਮਿਲਣਾ ਸੀ ਸਦਕੇ, ਜੇ ਹੋਵੇ, ਜੇ ਹੋਵੇ, ਜੇ ਹੋਵੇ ਕਿਤੇ ਆਣਾ ਮਿਲਣਾ ਸੀ ਸਦਕੇ। ਪੌੜੀ ਤੇ ਪੌੜੀ ਤੇ। ਬਹੁਤ ਬਹੁਤ ਧੰਨਵਾਦ। ਜੇ।